ਬੀਤੀ ਰਾਤ ਮੋਗਾ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਸ ਨੌਜਵਾਨ ਦੀ ਪਹਿਚਾਣ ਰਮੇਸ਼ ਕੁਮਾਰ ਉਰਫ ਸ਼ਸ਼ੀ ਵਜੋਂ ਹੋਈ ਹੈ, ਜਿਸ ਦੀ ਉਮਰ 30 ਤੋਂ 35 ਸਾਲ ਦੱਸੀ ਜਾ ਰਹੀ ਹੈ। ਉਹ ਇੱਕ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਸੀ। 2 ਦਿਨ ਪਹਿਲਾਂ ਹੀ ਉਸ ਵੱਲੋਂ ਆਪਣੇ ਨਵੇਂ ਮਕਾਨ ਦਾ ਨਕਸ਼ਾ ਬਣਵਾਇਆ ਗਿਆ ਸੀ, ਪਰ ਅਣਪਛਾਤਿਆਂ ਦੇ ਵੱਲੋਂ ਇਸ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ ਹੈ। ਦਰਅਸਲ ਇਹ ਰਮੇਸ਼ ਕੁਮਾਰ ਨਾਮ ਦਾ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਰੋਟੀ ਖਾਣ ਦੇ ਲਈ ਇੱਕ ਢਾਬੇ ਤੇ ਗਿਆ ਸੀ। ਕੁਝ ਸਮਾਂ ਮਗਰੋਂ ਉਹ ਉੱਥੋਂ ਬੀਅਰ ਲੈਣ ਗਿਆ ਤਾਂ ਉਸ ਵੇਲੇ ਕੁਝ ਅਣਪਛਾਤੇ ਨੌਜਵਾਨ ਆਪਸ ਵਿੱਚ ਲੜ ਰਹੇ ਸਨ, ਤਾਂ ਇਹਨਾਂ ਅਣਪਛਾਤਿਆਂ ਦੀ ਰਮੇਸ਼ ਕੁਮਾਰ ਨਾਲ ਵੀ ਬਹਿਸਬਾਜ਼ੀ ਹੋ ਗਈ। ਇਹਨਾਂ ਦੇ ਵੱਲੋਂ ਰਮੇਸ਼ ਕੁਮਾਰ ਤੇ ਫਾਇਰਿੰਗ ਕਰ ਦਿੱਤੀ ਗਈ ਤਾਂ ਰਮੇਸ਼ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਰਮੇਸ਼ ਕੁਮਾਰ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦੇ ਬੇਟੇ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਸੀ, ਪਰ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਉਹਨਾਂ ਦੇ ਬੇਟੇ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਇਹ ਅਣਪਛਾਤੇ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ ਹੈ। ਹੁਣ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਮੌਕੇ ਦੇ ਚਸ਼ਮਦੀਦਾਂ ਨੇ ਮੀਡੀਆ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ।
ਓਮ ਪ੍ਰਕਾਸ਼।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਛੋਟਾ ਸੀ ਜੀ।
ਉਹ ਕੀ ਮਾਮਲਾ ਕੀ ਸੀ ਸਾਰਾ, ਰਾਤੀ ਗਏ ਸੀ?
ਉਹ ਜੀ ਖਾਣਾ ਖਾਣ ਕਿਤੇ ਮੁੰਡੇ ਮੁੰਡੇ ਕਹਿੰਦੇ ਮਿੱਸੀਆਂ ਰੋਟੀਆਂ ਉੱਥੋਂ ਖਾ ਕੇ ਆਉਣੇ ਬਲਦੇਵ ਦੇ ਢਾਬੇ ਤੋਂ। ਮਿੱਸੀਆਂ ਰੋਟੀਆਂ ਖਾ ਕੇ ਆਉਣੇ ਜੀ। ਤੇ ਚਲੋ ਜੀ, ਉਹ ਮੁੰਡੇ ਮੁੰਡੇ ਸੀ ਕਿਤੇ, ਮੇਰਾ ਬੇਟਾ ਕਿਤੇ ਬੀਅਰ ਲੈਣ ਗਿਆ। ਉਹ ਆਪਸ ਵਿੱਚ ਪੰਜ ਛੇ ਬੰਦੇ ਆਪਸ ਵਿੱਚ ਬਹਿਸਬਾਜ਼ੀ ਕਰਦੇ ਸੀ ਤੇ ਕਿਤੇ ਉਹਨੇ ਕਿਹਾ ਉਹਨੇ ਮਾੜੀ ਸਾਈਡ ਤੇ ਹੋਇਓ ਤੇ ਉਹਨਾਂ ਦੇ ਲੱਫੜ ਮਾਰਤਾ ਮੂੰਹ ਦੇ ਉੱਤੇ ਦੋ ਤਿੰਨ।
ਤੁਹਾਡੇ ਲੜਕੇ?
ਮੇਰੇ ਬੇਟੇ ਦੇ। ਤੇ ਤਦ ਨੂੰ ਨਾਲ ਇੱਕ ਜਵਾਕ ਸੀਗਾ, ਉਹ ਬੁਲਾਉਣ ਗਿਆ ਮੁੰਡਿਆਂ ਨੂੰ ਇਹਨਾਂ ਅੰਦਰ, ਜਿਹੜੇ ਅੰਦਰ ਬੈਠੇ ਰੋਟੀ ਖਾਂਦੇ ਸੀ। ਤੇ ਤਦ ਨੂੰ ਉਹਨਾਂ ਨੇ ਕਹਿੰਦਾ ਦੱਸੀਏ ਤੈਨੂੰ, ਤੇ ਯਕਦਮ ਗੋਲੀ ਮਾਰਤੀ ਜੀ। ਮੁੰਡਾ ਮੇਰਾ ਉੱਥੇ ਹੀ ਡਿੱਗ ਪਿਆ।
ਤੇ ਮਾਰਨ ਵਾਲੇ ਬੰਦੇ ਦੀ ਪਛਾਣ ਦੇ?
ਨਹੀਂ ਜੀ, ਸਾਨੂੰ ਕੋਈ ਜਾਣ ਪਛਾਣ ਹੀ ਹੈ ਨਹੀਂ ਜੀ।
ਅਣਪਛਾਤੇ ਹੀ ਸੀ?
ਹਾਂਜੀ, ਹਾਂਜੀ, ਹਾਂਜੀ।
ਤੇ ਗੋਲੀ ਮਾਰਨ ਤੋਂ ਬਾਅਦ ਉਹ ਭੱਜ ਗਏ?
ਉਹ ਬਹਿ ਗਏ, ਗੱਡੀ ਗੁੱਡੀ 'ਚ ਬਹਿ ਗਏ ਜੀ।
ਪਤਾ ਲੱਗਾ ਵੀ ਉਹ ਉੱਥੇ ਵੀ ਪੁਲਿਸ ਵਾਲੇ ਨੇ ਜਾਂ ਕਿਸੇ ਨੇ?
ਪੁਲਿਸ ਵਾਲੀ ਗੱਡੀ ਬਾਅਦ 'ਚ ਗਈ ਜੀ। ਜਿਹੜਾ ਮੁੰਡਾ ਨਾਲ ਸੀਗਾ, ਉਹਨੇ ਬਹੁਤ ਗੱਡੀਆਂ ਨੂੰ ਹੱਥ ਵੀ ਦਿੱਤੇ ਵੀ ਰੋਕੋ, ਰੋਕੋ ਯਾਰ, ਇਹਨੂੰ ਲੈ ਕੇ ਚੱਲੀਏ, ਬੰਦੇ ਨੂੰ ਗੋਲੀ ਲੱਗੀ ਆ, ਲੈ ਕੇ ਚੱਲੀਏ। ਕਿਸੇ ਨੇ ਗੱਡੀ ਨਹੀਂ ਰੋਕੀ। ਫਿਰ ਉਹ ਢਾਬੇ ਵਾਲੇ ਤੋਂ ਪਤਾ ਨਹੀਂ ਉਹਨੇ ਫੋਨ ਲਵਾਇਆ, ਕਿੱਥੋਂ ਲਵਾਇਆ, ਫਿਰ ਪੁਲਿਸ ਗਈ, ਫਿਰ ਉਹ ਲੱਦ ਕੇ ਤੇ ਸਿਵਲ ਹਸਪਤਾਲ 'ਚ ਲੈ ਗਿਆ। ਤਦ ਨੂੰ ਰਾਹ 'ਚ
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਤੁਹਾਡੇ ਮੁੰਡੇ ਦੀ ਗੋਲੀ ਮਾਰੀ?
ਸਾਨੂੰ ਫੋਨ ਆਇਆ ਸੀਗਾ ਜੀ, ਘਰੇ ਫੋਨ ਆਇਆ ਸੀ ਤੇ ਬੁੜੀਆਂ ਰੋਣ ਲੱਗ ਗਈਆਂ, ਮੈਂ ਸੁੱਤਾ ਪਿਆ ਸੀ ਤੇ ਬੁੜੀਆਂ ਪਿੱਟਣ ਲੱਗ ਗਈਆਂ ਕਿ ਤੈਨੂੰ ਨਹੀਂ ਪਤਾ ਕੀ ਗੱਲ ਹੋਈ, ਸ਼ਸ਼ੂ ਤੇ ਗੋਲੀ ਮਾਰਤੀ, ਗੋਲੀ ਮਾਰਤੀ। ਮੈਂ ਕਿਹਾ ਹੈਂ? ਮੈਂ ਤਾਂ ਯਕਦਮ ਕੋਠੇ ਚੜ੍ਹਨ ਲੱਗਾ ਸੀਗਾ।
ਤੁਸੀਂ ਉੱਥੇ ਉੱਥੇ ਮੌਕੇ ਤੇ ਗਏ ਸੀ?
ਘਬਰਾ ਗਿਆ ਮੈਂ। ਮੌਕੇ ਤਾਂ ਅਸੀਂ ਉੱਥੇ ਨਹੀਂ ਪਹੁੰਚੇ ਜੀ, ਅਸੀਂ ਤਾਂ ਹਸਪਤਾਲ ਪਹੁੰਚੇ ਹਾਂ ਸਿੱਧਾ।
ਸਿਵਲ
ਹਾਂ, ਹਾਂਜੀ, ਹਾਂਜੀ, ਮੈਂ ਜਾ ਕੇ ਨਰਸਾਂ ਨੂੰ ਪੁੱਛਿਆ, ਕਹਿੰਦੇ ਨਹੀਂ ਅੰਕਲ ਸੌਰੀ, ਵੀ ਇਹ ਰਾਹ 'ਚ ਹੀ ਪੂਰਾ ਹੋ ਗਿਆ ਹੈ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
27 ਕੁ ਸਾਲ ਦੇ ਨੇੜੇ ਸੀ।
ਵਿਆਹਿਆ ਹੋਇਆ ਸੀ?
ਨਹੀਂ ਸਰ, ਅਨਮੈਰਿਡ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਉਹਨਾਂ ਨੂੰ ਫੜੋ, ਉਹ ਬੰਦੇ ਜਿਹੜੇ ਗਾਂਹ ਵੀ ਹੋਰ ਨਾ ਕਿਸੇ ਨਾਲ ਕਤਲ ਕਰਨ, ਕਿਸੇ ਨੂੰ ਜਾਇਜ਼ ਨਾ ਧੱਕਾ ਕਰਨ। ਸਾਨੂੰ ਤਾਂ ਇਹ ਇਨਸਾਫ ਚਾਹੀਦਾ, ਫਿਰ ਅਸੀਂ ਲਾਸ਼ ਚੱਕਣੀ ਆ।
ਕੀ ਨਾਂ?